ਹਾਂਜੀ ਭੈਣ ਜੀ, ਨਾਮ ਕੀ ਹੈ ਤੁਹਾਡਾ?
ਮੋਨਿਕਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰੂ ਸਾਹਿਬ।
ਕੀ ਮਾਮਲਾ ਕੀ ਹੈਗਾ ਜੀ ਪੂਰਾ ਹੁਣ?
ਸਾਡਾ ਵੀਰ ਜੀ ਜ਼ਮੀਨ ਦਾ ਮਸਲਾ, ਜੋ ਕਿ ਮੇਰੇ ਸਹੁਰੇ ਪਰਿਵਾਰ ਨਾਲ ਕਰਨਵੀਰ ਸਿੰਘ ਸੋਢੀ, ਪਿੰਡ ਬੀੜ ਹਰਬੰਸਪੁਰਾ, ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ ਤਿੰਨ ਚਾਰ ਦੋ ਹਜ਼ਾਰ ਚੌਵੀ 'ਚ, ਅਤੇ ਜਿਹੜੀ ਉਹਨਾਂ ਦੀ ਸੈਕਿੰਡ ਵਾਈਫ ਹੈ ਜਤਿੰਦਰ ਕੌਰ, ਉਹਨਾਂ ਨਾਲ ਸਾਡਾ ਮਸਲਾ ਹੈ ਜ਼ਮੀਨ ਦਾ, ਜੋ ਕਿ ਉਹ ਸਾਡਾ ਸਾਰਾ ਹਿੱਸਾ ਆਪ ਅਤੇ ਆਪਣੇ ਅਤੇ ਆਪਦੇ ਬੱਚਿਆਂ ਦੇ ਨਾਂ ਲਗਵਾ ਕੇ ਬੈਠੇ ਆ। ਹਾਂਜੀ।
ਨਹੀਂ
ਤੁਹਾਨੂੰ ਹਿੱਸਾ ਦੇ ਨਹੀਂ ਰਹੇ ਜੀ?
ਨਹੀਂ ਜੀ, ਸਾਨੂੰ ਹਿੱਸਾ ਨਹੀਂ ਦੇ ਰਹੇ ਉਹ।
ਨਹੀਂ ਨਹੀਂ ਅ ਹੁਣ ਹਿੱਸੇ ਨੂੰ ਲੈ ਕੇ ਆ ਜਿਹੜਾ ਤੁਸੀਂ ਮਤਲਬ ਕਿੱਥੋਂ ਤੱਕ ਜਿਹੜੀ ਪਹੁੰਚ ਕੀਤੀ ਹੈ? ਕੋਈ ਪੁਲ ਕਿਸੇ ਪੁਲਿਸ ਅਧਿਕਾਰੀ ਕੋਲੇ ਗਏ ਆ ਜਾਂ ਕਿਸੇ ਸਿਵਲ ਪ੍ਰਸ਼ਾਸਨ ਕੋਲੇ ਗਏ ਹੋ?
ਅਸੀਂ ਸਰ ਪੁਲਿਸ ਅਧਿਕਾਰੀਆਂ ਕੋਲ ਵੀ ਗਏ ਹਾਂ ਅਤੇ ਹਰੇਕ ਪ੍ਰਸ਼ਾਸਨ ਦੇ ਜਿੰਨੇ ਵੀ ਅਫਸਰ ਹੈ ਸਭ ਕੋਲ ਗਏ ਹਾਂ ਅਸੀਂ, ਅਤੇ ਪਰ ਉਹ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ।
ਇਹ ਜਿਹੜੀ ਜ਼ਮੀਨ ਦਾ ਤੁਸੀਂ ਕਹਿੰਦੇ ਹੋ ਰੌਲਾ ਚੱਲਦਾ ਪਿਆ, ਉਹ ਐਕਚੁਅਲੀ ਕਿਹਦੇ ਨਾਮ ਤੇ ਹੈਗੀ ਹੈ?
ਉਹ ਇਸ ਟਾਈਮ ਹੈਗੀ ਹੈ ਜੀ ਜਤਿੰਦਰ ਕੌਰ ਦੇ ਨਾਮ, ਉਹਨਾਂ ਦੇ ਬ ਦੋ ਬੱਚੇ ਨੇ ਉਹਨਾਂ ਦੇ ਨਾਮ, ਅਤੇ ਮੇਰੇ ਸਹੁਰੇ ਦੇ ਨਾਂ ਹੈਗੇ ਸੀ ਜੀ ਵੀਹ ਵੀਹ ਕਿੱਲੇ, ਜਿੰਦੀ ਕਿ ਇਹਨਾਂ ਨੇ ਜਾਅਲੀ ਵਸੀਅਤ ਬਣਾ ਕੇ, ਉਹ ਮਤਲਬ ਇੰਗਲਿਸ਼ ਦੇ ਵਿੱਚ ਸਾਈਨ ਕਰਦੇ ਸੀ, ਬਹੁਤ ਪੜ੍ਹੇ ਲਿਖੇ ਸੀਗੇ ਉਹ, ਅਤੇ ਇਹਨਾਂ ਨੇ ਉਹਦਾ ਉਹਨਾਂ ਦਾ ਅੰਗੂਠਾ ਲਗਵਾ ਕੇ ਅਤੇ ਇਹਨਾਂ ਨੇ ਉਹ ਵਸੀਅਤ ਵੀ ਆਪਦੇ ਨਾਂ ਕਰਾਉਣੀ ਚਾਹੀ, ਅਤੇ ਲੇਕਿਨ ਅਸੀਂ ਦਰਖਾਸਤਾਂ ਲਾ ਦਿੱਤੀਆਂ ਹੋਈਆਂ ਨੇ ਤਹਿਸੀਲਦਾਰ ਸਾਹਿਬ ਦੇ, ਕਾਨੂੰਗੋ ਸਾਹਿਬ ਦੇ, ਸਾਰਿਆਂ ਨੂੰ ਅਸੀਂ ਐਪਲੀਕੇਸ਼ਨ ਦੇ ਦਿੱਤੀ ਹੋਈ ਆ, ਅਤੇ ਇਹਨਾਂ ਨੇ ਜਾਅਲੀ ਅੰਗੂਠਾ ਲਗਵਾ ਕੇ ਅਤੇ ਉਹ ਵੀ ਵੀਹ ਕਿੱਲਿਆਂ ਦੀ ਵਸੀਅਤ ਆਪਦੇ ਨਾਂ ਕਰਾਉਣੀ ਚਾਹੀ ਜਤਿੰਦਰ ਕੌਰ ਨੇ, ਜਦ ਕਿ ਇਹਦਾ ਤਲਾਕ ਹੋਇਆ ਹੋਇਆ ਜਤਿੰਦਰ ਕੌਰ ਦਾ ਅੱਜ ਤੋਂ ਵੀਹ ਸਾਲ ਪਹਿਲਾਂ।
ਜੇਕਰ ਇਹਦਾ ਤਲਾਕ ਹੋਇਆ ਤੇ ਫਿਰ ਉਹ ਹਿੱਸੇਦਾਰੀ ਕਿਵੇਂ ਬਣ ਗਈ ਉਹਦੀ?
ਇਹ ਤਾਂ ਫਿਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ ਕਿਵੇਂ ਹਿੱਸੇਦਾਰ ਬਣਾਤਾ ਇਹਨੂੰ।
ਹੋ ਸਕਦਾ ਮਰਨ ਤੋਂ ਬਾਅਦ
ਹਾਂ, ਹੋ ਸਕਦਾ ਮਰਨ ਤੋਂ ਬਾਅਦ ਇਹਨਾਂ ਨੇ ਅੰਗੂਠਾ ਲਗਵਾਇਆ, ਕਿੱਦਾਂ ਲਗਵਾਇਆ ਇਹ ਤਾਂ ਉਹਨਾਂ ਨੂੰ ਹੀ ਪਤਾ ਜੀ।
ਉਹਦਾ ਸਾਈਨ ਕਰ ਦਿਓ।
ਉਹ ਸਾਈਨ ਕਰਦੇ ਇੰਗਲਿਸ਼ ਦੇ ਵਿੱਚ, ਸਾਡੇ ਕੋਲ ਉਹਨਾਂ ਦੇ ਸਾਈਨ ਹੈਗੇ ਨੇ, ਪੂਰੇ ਪੜ੍ਹੇ ਲਿਖੇ ਨੇ, ਬੜੀ ਇੰਗਲਿਸ਼ ਹਾਈ ਫਾਈ ਇੰਗਲਿਸ਼ ਸੀ ਉਹਨਾਂ ਦੀ।
ਹੁਣ ਇਸ ਮਾਮਲੇ ਦੇ ਸੰਬੰਧੀ ਤੁਸੀਂ ਦਰ-ਦਰ ਦੀਆਂ ਠੋਕਰਾਂ ਖਾਣ ਤੋਂ ਬਾਅਦ ਹੁਣ ਤੁਹਾਡੀ ਕੋਈ ਹਮਾਇਤ ਕਰਨ ਆਇਆ ਇਸ ਮਾਮਲੇ 'ਚ?
ਹਾਂਜੀ। ਹੁਣ ਇਸ ਟਾਈਮ ਅਸੀਂ ਜਥੇਬੰਦੀ ਨਾਲ ਗੱਲ ਕੀਤੀ ਸੀ, ਇੱਕ ਭਾਰਤੀ ਕਿਸਾਨ ਯੂਨੀਅਨ, ਉਹ ਸਾਡੀ ਹੈਲਪ ਕਰ ਰਹੇ ਨੇ, ਅਤੇ ਅਸੀਂ ਪੁਲਿਸ ਪ੍ਰਸ਼ਾਸਨ ਗੁਰੂ ਹਰਸਹਾਏ ਨੂੰ ਵੀ ਕੀਤੀ ਸੀ। ਉਹਨਾਂ ਨੇ ਸਾਨੂੰ ਮਤਲਬ ਕਲੰਦਰਾ ਬਣਾ ਕੇ ਦਿੱਤਾ ਪੰਤਾਲੀ ਦਾ, ਜੋ ਕਿ ਅਸੀਂ ਐਸ ਡੀ ਐਮ ਸਾਹਿਬ ਦੇ ਉਹਨਾਂ ਨੇ ਪੇਸ਼ ਕੀਤਾ, ਅਤੇ ਐਸ ਡੀ ਐਮ ਸਾਹਿਬ ਉਹ ਪੰਤਾਲੀ ਲਾਉਣ ਤੋਂ ਇਨਕਾਰ ਕਰ ਰਹੇ ਨੇ। ਉਹ ਕਹਿੰਦੇ ਵੀ ਤੁਸੀਂ ਮਾਲਕ ਹੀ ਹੈ ਨਹੀਂ, ਮੈਂ ਪੰਤਾਲੀ ਕਿੱਦਾਂ ਲਾਵਾਂ?
ਹੁਣ ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹ ਆ, ਜਿਹੜੇ ਆ ਪੰਤਾਲੀ ਦਾ ਉਹਨਾਂ ਨੇ ਕਲੰਦਰਾ ਸਾਨੂੰ ਬਣਾ ਕੇ ਦਿੱਤਾ ਆ, ਐਸ ਐਚ ਓ ਸਾਹਿਬ ਨੇ, ਇਹਦੇ ਤੇ ਪੰਤਾਲੀ ਲਾਈ ਜਾਵੇ। ਮੈਂ ਪ੍ਰਧਾਨ ਮੁੱਖ ਮੰਤਰੀ ਸਾਹਿਬ ਨੂੰ ਇਹ ਰਿਕੁਐਸਟ ਕਰਦੀ, ਇਹ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਵੇ ਤੇ ਇਹ ਇਸ ਜ਼ਮੀਨ ਤੇ ਪੰਤਾਲੀ ਲਾਈ ਜਾਵੇ, ਕਿਉਂਕਿ ਉੱਥੇ ਕੋਈ ਨਾ ਕੋਈ ਮਰੂਗਾ ਜ਼ਰੂਰ, ਕਿਉਂਕਿ ਬੰਦਾ ਮਰਨ ਦਾ ਉੱਥੇ ਖਤਰਾ ਹੈ। ਜਦੋਂ ਵੀ ਅਸੀਂ ਜਾਂਦੇ ਹਾਂ, ਉਹ ਸਾਡੇ ਅੱਗੋਂ ਗਲ ਪੈਂਦੇ ਨੇ ਤੇ ਝੂਠੇ ਪਰਚੇ ਕਰਾਏ ਇਹਨਾਂ ਨੇ ਸਾਡੇ ਤੇ ਚੋਰੀ ਦੇ। ਉੱਥੇ ਉਹ ਇਨਕੁਆਇਰੀ ਕੀਤੀ ਜਾਵੇ ਜਿਹੜਾ ਇਹਨਾਂ ਨੇ ਸਾਡੇ ਤੇ ਪਰਚਾ ਕਰਾਇਆ।
ਕਾਹਦਾ ਪਰਚਾ ਕਰਾਇਆ ਸੀ ਤੁਹਾਡੇ?
ਪਰਚਾ ਕਰਾਇਆ ਇਹਨਾਂ ਨੇ ਵੀ ਸਾਡੀ ਇਹਨਾਂ ਨੇ ਪੰਜਾਹ ਗੱਟੇ ਖਾਦ ਤੇ ਹੋਰ ਕੋਈ ਬਿਜਲੀ ਦਾ ਸਮਾਨ ਜਿਹੜਾ ਇਹਨਾਂ ਨੇ ਉੱਥੋਂ ਚੱਕਿਆ, ਜਦ ਕਿ ਉਹ ਜਿਹੜੇ ਉੱਥੇ ਡੀਐਸਪੀ ਅਤੁਲ ਸੋਨੀ ਖੁਦ ਮੌਕਾ ਵੇਖ ਕੇ ਆਏ ਨੇ ਕਿ ਉਹ ਕੋਠੇ ਇੰਨੇ ਕੁ ਛੋਟੇ ਨੇ ਕਿ ਉੱਥੇ ਇੱਕ ਗੱਟਾ ਵੀ ਖਾਦ ਦਾ ਨਹੀਂ ਆਉਂਦਾ, ਜਿਹੜਾ ਇਹਨਾਂ ਨੇ ਪੰਜਾਹ ਗੱਟੇ ਲਿਖਵਾਏ ਨੇ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਉਹ ਪਰਚਾ ਹੈ, ਉਹ ਵੀ ਫੇਕ ਹੈਗਾ?
ਹਾਂਜੀ, ਝੂਠਾ ਪਰਚਾ ਹੈ। ਜਤਿੰਦਰ ਕੌਰ ਨੇ ਤੇ ਇਹ ਇਹਨਾਂ ਦਾ ਡਰਾਈਵਰ ਹੈ ਜਿਹੜਾ ਸਤਨਾਮ ਸੱਤੀ, ਇਹ ਇਹਨਾਂ ਨੇ ਰਲ ਕੇ ਕਰਵਾਇਆ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੀ ਹਾਂ ਕਿ ਉਹ ਪਰਚੇ ਦੀ ਵੀ ਪੂਰੀ ਇਨਕੁਆਇਰੀ ਕੀਤੀ ਜਾਵੇ। ਜਿਹੜੇ ਮਤਲਬ ਦੋਸ਼ੀਆਂ ਨੇ ਸਾਡੇ ਤੇ ਪਰਚਾ ਝੂਠਾ ਕਰਾਇਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਪ੍ਰਧਾਨ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਗੁਰਦੀਪ ਸਿੰਘ ਹੈ, ਜ਼ਿਲ੍ਹਾ ਪ੍ਰਧਾਨ ਪੱਛਮੀ Firozpur, ਭਾਰਤੀ ਕਿਸਾਨ ਯੂਨੀਅਨ ਪੰਜਾਬ ਜੀ।
ਅੱਜ ਕਿਸ ਮੁੱਦੇ ਨੂੰ ਲੈ ਕੇ ਆ, ਜਿਸ ਅ, ਜ਼ਮੀਨੀ ਵਿਵਾਦ ਨੂੰ ਲੈ ਕੇ ਤੇ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹੋ, ਅ, ਕੀ ਮਾਮਲਾ ਕੀ ਹੈਗਾ ਪੂਰਾ?
ਮਾਮਲਾ ਹੈ ਜੀ ਬੀੜ ਹਰਬੰਸਪੁਰੇ ਤੋਂ, ਜੋ ਇਹ ਮੋਨਕਾ ਹੈ, ਇਹਨਾਂ ਦੋ ਪਰਿਵਾਰਾਂ ਦਾ ਆਪਸ ਵਿੱਚ ਲੜਾਈ ਝਗੜਾ ਜ਼ਮੀਨ ਦਾ, ਜੋ ਕਿ ਇਹਨੂੰ ਇਹਦਾ ਹਿੱਸਾ ਨਹੀਂ ਦਿੱਤਾ ਗਿਆ। ਇਹ ਪਿੱਛੇ ਲੰਮੇ ਸਮੇਂ ਤੋਂ ਇਹ ਲੜਾਈ ਝਗੜਾ ਇਹਨਾਂ ਦਾ ਚੱਲ ਰਿਹਾ, ਡਿਸਪਿਊਟ ਚੱਲ ਰਿਹਾ, ਕੋਈ ਪ੍ਰਸ਼ਾਸਨ ਇਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ ਸੀ। ਇਹ ਸਾਡੇ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ ਜੀ ਨੂੰ ਮਿਲੇ, ਉਹਨਾਂ ਨੇ ਸਾਨੂੰ ਡਿਊਟੀ ਲਾਈ ਵੀ ਉੱਥੇ ਜਾ ਕੇ ਇਹਨਾਂ ਦੀ ਜ਼ਮੀਨ ਦਾ ਵੇਖੋ, ਪਰ ਇਹਦੇ ਨਾਲ ਸਰਾਸਰ ਧੱਕਾ ਹੈ। ਔਰ ਇਹਦਾ ਕਿਹੜੀ ਦੂਜੀ ਸੱਸ ਰਜਿੰਦਰ ਕੌਰ ਔਰ ਜਿਹੜੀ ਇਹ ਮੋਨਕਾ, ਇਹਦੀ ਸੱਸ ਰਾਜ ਰਾਜ ਰਾਣੀ, ਔਰ ਇਹਨਾਂ ਨੂੰ ਕਿਹੜੀ ਜ਼ਮੀਨ ਹੈ ਸਿਰਫ ਸੱਤ ਕਿੱਲੇ ਦਿੱਤੀ ਗਈ ਸੀ ਇਹਨਾਂ ਦੇ ਪਰਿਵਾਰ ਦੇ ਹਿੱਸਾ। ਕਿਹੜੀ ਦੂਜੀ ਪਰਿਵਾਰ ਹੈ ਉਹ ਪੈਂਹਠ ਕਿੱਲਾ ਜ਼ਮੀਨ ਵਾਹ ਰਿਹਾ। ਇਹਨਾਂ ਨੂੰ ਕਿਹੜੇ ਗੁਰੂ ਕਰਨਵੀਰ ਕਿਹੜਾ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ, ਉਹਨਾਂ ਦੇ ਵੀਹ ਕਿੱਲੇ ਜ਼ਮੀਨ ਹੈ ਜਿਹੜੀ ਇਹਨਾਂ ਨੇ ਜਾਅਲੀ ਵਸੀਅਤ ਬਣਾ ਕੇ ਅੰਗੂਠਾ ਲਾ ਕੇ, ਮਰਨ ਤੋਂ ਬਾਅਦ ਇਹਨਾਂ ਨੇ ਲੱਗਦਾ ਵੀ ਅੰਗੂਠਾ ਲਾ ਕੇ ਤੇ ਵਸੀਅਤ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਰੋਕੀ ਗਈ ਹੈ ਔਰ ਸਟੇ ਲਿਆ ਗਿਆ। ਪਰ ਅੱਜ ਦਾ ਹਾਲਾਤ ਇਹ ਆ ਵੀ ਉੱਥੇ ਲੜਾਈ ਝਗੜਾ ਹੁੰਦਾ, ਜਿਹੜੀ ਜ਼ਮੀਨ ਹੈ ਉਹ ਠੇਕੇ 'ਤੇ ਇਹ ਦਿੰਦੇ ਨੇ ਤੇ ਦੂਸਰਾ ਪਰਿਵਾਰ ਦਿੰਦੇ ਨੇ, ਤੇ ਉੱਥੇ ਇਹ ਕਿਹੜਾ ਠੇਕੇ 'ਤੇ ਜ਼ਮੀਨ ਕਿਹੜੇ ਠੇਕੇ ਵਾਲੇ ਬੰਦੇ ਨੇ ਜਾਂ ਉਹ ਦੂਸਰਾ ਪਰਿਵਾਰ ਰਜਿੰਦਰ ਕੌਰ ਦਾ, ਉਹ ਆ ਕੇ ਉੱਥੇ ਲੜਾਈ ਝਗੜਾ ਕਰਦੇ ਨੇ। ਤੇ ਉਹ ਇਹਨਾਂ ਨੂੰ ਉੱਥੇ ਕਦੇ ਵੀ ਕੁਛ ਵੀ ਹੋ ਸਕਦਾ, ਲੜਾਈ ਝਗੜਾ ਹੋਣ ਕਾਰਨ ਬੰਦਾ ਵੀ ਮਾਰ ਸਕਦਾ, ਕੁਛ ਵੀ ਹੋ ਸਕਦਾ। ਉਹਨੂੰ ਵੇਖਦੇ ਹੋਏ ਪ- ਪੁਲਿਸ ਪ੍ਰਸ਼ਾਸਨ ਨੇ ਇੱਕ ਸੌ ਪੰਤਾਲੀ ਦੇ ਕਲੰਦਰੇ ਬਣਾ ਕੇ ਐਸਡੀਐਮ, ਮਾਨਯੋਗ ਐਸਡੀਐਮ ਗੁਰੂ ਹਰਸਹਾਏ ਗਗਨਦੀਪ ਨੂੰ ਭੇਜੇ ਔਰ ਉਹ ਇੱਕ ਸੌ ਪੰਤਾਲੀ ਲਗਾਉਣ ਤੋਂ ਇਨਕਾਰੀ ਕਰ ਰਿਹਾ ਸੀ। ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਛੱਬੀ ਤਰੀਕ ਤੱਕ, ਜੇਕਰ ਨਹੀਂ ਛੱਬੀ ਤਰੀਕ ਤੱਕ ਬੁੱਧਵਾਰ ਤੱਕ ਕਰਦੇ ਤਾਂ ਅਸੀਂ ਉੱਥੇ ਜਾ ਕੇ ਜਿਹੜਾ ਵੀ ਅਸੀਂ ਧਰਨਾ ਲਾ ਕੇ, ਪੱਕਾ ਮੋਰਚਾ ਲਾ ਕੇ ਸੰਘਰਸ਼ ਕਰਾਂਗੇ। ਔਰ ਇਹਨਾਂ ਨੂੰ ਜਦੋਂ ਤੱਕ ਇਹਨਾਂ ਦਾ ਮਸਲਾ ਨਹੀਂ ਹੱਲ ਹੁੰਦਾ ਮੋਨਕਾ ਦਾ, ਇਹਨਾਂ ਦੀ ਜ਼ਮੀਨ ਦੇ ਹਿੱਸੇ ਵਿੱਚ ਨਹੀਂ ਮਿਲਦੀ, ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵੱਲੋਂ।